ਜੇ ਤੁਸੀਂ ਵੀ ਆਪਦੇ ਚਿੱਟੇ ਵਾਲਾਂ ਨੂੰ ਕਾਲੇ ਕਰਨਾ ਚਾਹੁੰਦੇ ਹੋ ਤਾਂ ਦੋ ਮਿੰਟ ਦੇ ਵਿੱਚ ਤੁਸੀਂ ਵਾਲਾਂ ਨੂੰ ਕਾਲੇ ਕਰ ਸਕਦੇ ਹੋ। ਚਿੱਟੇ ਵਾਲਾਂ ਦੇ ਉੱਤੇ ਇਹ ਰੈਮਡੀ ਬਣਾ ਕੇ ਤੁਸੀਂ ਲਗਾ ਸਕਦੇ ਹੋ। ਆਪਾਂ ਨੂੰ ਦੇਖੋ ਜੀ, ਵਾਲਾਂ ਦੇ ਉੱਤੇ ਨਾ ਤਾਂ ਡਾਈ ਤਾਂ ਨਾ ਹੀ ਆਪਾਂ ਨੂੰ ਕੋਈ ਵੀ ਕੈਮੀਕਲ ਲਗਾਉਣ ਦੀ ਲੋੜ ਆ, ਤੇ ਆਪਾਂ ਨੇ ਵਾਲਾਂ ਦੇ ਉੱਤੇ ਲਗਾ ਕੇ ਦਿਖਾਈ ਹੈ ਤੇ ਬਿਲਕੁਲ ਆਪਣੇ ਬਲੈਕ ਕਲਰ ਦੇ ਵਾਲ ਹੋ ਗਏ। ਇਹ ਆਪਣੀ ਰੈਮਡੀ ਬਿਲਕੁਲ ਵਾਟਰਪਰੂਫ ਬਣ ਕੇ ਤਿਆਰ ਹੋ ਗਈ, ਨਾ ਤਾਂ ਹੁਣ ਵਾਲਾਂ ਨੂੰ ਵਾਸ਼ ਕਰਨ ਦੀ ਜ਼ਰੂਰਤ ਆ।
ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਅੱਜ ਦੀ ਵੀਡੀਓ ਹੈਗੀ ਜੀ ਆਪਣੇ ਜਿਹੜੇ ਚਿੱਟੇ ਵਾਲ ਹੁੰਦੇ ਆ ਉਹਨਾਂ ਨੂੰ ਆਪਾਂ ਕਿਵੇਂ ਕਾਲੇ ਕਰ ਸਕਦੇ ਹਾਂ ਬਿਨਾਂ ਡਾਈ ਤੋਂ, ਬਿਨਾਂ ਕੈਮੀਕਲ ਤੋਂ। ਇਹ ਫ੍ਰੀ ਦੀ ਰੈਮੇਡੀ ਆ, ਠੀਕ ਹੈ ਜੀ। ਤੇ ਤੁਸੀਂ ਇੱਕਦਮ ਇਹਨਾਂ ਨੂੰ ਵਾਲਾਂ ਨੂੰ ਕਾਲੇ ਕਰ ਸਕਦੇ ਹੋ। ਤੇ ਇਹ ਵਾਲਾਂ ਦੇ ਉੱਤੇ ਲਗਾ ਕੇ ਉਸ ਤੋਂ ਬਾਅਦ ਤੁਸੀਂ ਨਾ ਜਦੋਂ ਪੰਜ ਮਿੰਟ ਬਾਅਦ ਇਹ ਸੁੱਕ ਜਾਣ ਜਿਹੜੀ ਰੈਮਡੀ ਬਣਾਈ ਹੋਈ ਆ, ਤੇ ਉਸ ਤੋਂ ਬਾਅਦ ਤੁਸੀਂ ਕੱਪੜੇ ਨਾਲ ਆਪਣੇ ਵਾਲਾਂ ਨੂੰ ਸਾਫ਼ ਵੀ ਕਰ ਸਕਦੇ ਹੋ। ਬਿਲਕੁਲ ਇਹ ਵਾਲ ਤੁਹਾਡੇ ਕਾਲੇ ਹੋ ਜਾਣਗੇ, ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਪਹਿਲਾਂ ਇਹ ਸੁੱਕੀ ਰੈਮਡੀ ਬਣਾ ਕੇ ਦਿਖਾਉਂਦੇ ਹਾਂ ਆਪਾਂ ਕਿਹੜੇ ਤਰੀਕੇ ਨਾਲ ਤਿਆਰ ਕਰਾਂਗੇ। ਤੇ ਜੇ ਤੁਸੀਂ ਇਹਦੇ ਵਿੱਚ ਕੋਈ ਚੀਜ਼ ਮਿਕਸ ਕਰਨਾ ਚਾਹੁੰਦੇ ਹੋ, ਜਿਵੇਂ ਤੇਲ ਵਗੈਰਾ ਹੋ ਗਿਆ, ਐਲੋਵੇਰਾ ਜੈਲ ਹੁੰਦੀ ਆ ਨਾ, ਉਹ ਇਹਦੇ ਵਿੱਚ ਮਿਕਸ ਕਰਨੀ ਚਾਹੁੰਦੇ ਹੋ ਤਾਂ ਤੁਸੀਂ ਕਰ ਸਕਦੇ ਹੋ। ਜੇ ਉਹ ਜਿਹੜੀ ਆਪਾਂ ਦੇਖੋ ਜੀ ਸੁੱਕੀ ਰੈਮਡੀ ਤਿਆਰ ਕਰਾਂਗੇ ਨਾ, ਤੁਸੀਂ ਉਹ ਸੁੱਕੀ ਵੀ ਵਾਲਾਂ ਦੇ ਉੱਤੇ ਲਗਾ ਸਕਦੇ ਹੋ, ਬਿਲਕੁਲ ਤੁਹਾਡੇ ਵਾਲ ਕਾਲੇ ਹੋ ਜਾਣਗੇ। ਜਿਹੜੇ ਇਹ ਦੇਖੋ ਜੀ, ਮੈਂ ਪਹਿਲਾਂ ਤਿਆਰ ਕਰਕੇ ਰੱਖੀ ਹੋਈ ਆਪਣੀ ਰੈਮਡੀ, ਤੇ ਇੱਕ ਆਪਾਂ ਨੇ ਛੋਟੀ ਜਿਹੀ ਸੀਸੀ ਦੇ ਵਿੱਚ ਇਹਨੂੰ ਪਾ ਕੇ ਰੱਖ ਲਈਦਾ ਆ, ਤੇ ਆਪਾਂ ਨੇ ਹੁਣ ਇਹ ਸੀਸੀ ਦੇ ਵਿੱਚੋਂ ਕੱਢ ਕੇ ਤੁਹਾਨੂੰ ਇਸ ਕਰਕੇ ਦਿਖਾਈ ਆ। ਤੇ ਆਪਾਂ ਇਹਨੂੰ ਤਿਆਰ ਕਰਕੇ ਰੱਖ ਸਕਦੇ ਹਾਂ, ਜਦੋਂ ਮਰਜ਼ੀ ਆਪਾਂ ਇਹਨੂੰ ਵਾਲਾਂ ਦੇ ਉੱਤੇ ਲਗਾ ਸਕਦੇ ਹਾਂ, ਠੀਕ ਹੈ ਜੀ। ਚਲੋ ਆਪਾਂ ਜੀ ਇਹਨੂੰ ਬਣਾਉਣ ਦਾ ਤਰੀਕਾ ਹੁਣ ਤੁਹਾਨੂੰ ਦੱਸਦੇ ਹਾਂ ਕਿਹੜਾ ਤਰੀਕਾ ਆ। ਲਓ ਜੀ, ਇੱਥੇ ਆਪਾਂ ਨਾ ਲੋਹੇ ਦੀ ਕੜਾਹੀ ਲਈ ਆ, ਤੇ ਤੁਸੀਂ ਲੋਹੇ ਦੀ ਹੀ ਕੜਾਹੀ ਲੈਣੀ ਆ ਤੇ ਹੋਰ ਕੋਈ ਬਰਤਨ ਨਹੀਂ ਲੈਣਾ ਹੈਗਾ। ਲਓ ਜੀ, ਇੱਕ ਚਮਚਾ ਲਿਆ ਆਪਾਂ ਨੇ ਕਲੌਂਜੀ ਦਾ, ਤੇ ਇੱਕ ਚਮਚਾ ਪਾਵਾਂਗੇ ਆਪਾਂ ਦੇਖੋ ਜੀ ਹਲਦੀ ਦਾ, ਠੀਕ ਹੈ ਜੀ। ਇੱਕ ਚਮਚੇ ਦੇ ਤਕਰੀਬਨ ਹੀ ਆਪਾਂ ਹਲਦੀ ਪਾਵਾਂਗੇ ਜੀ। ਜਿਹੜੀ ਇਹ ਆਪਣੀ ਹਲਦੀ ਸੀ ਤੇ ਕਲੌਂਜੀ ਸੀਗੀ, ਇਹ ਬਿਲਕੁਲ ਹੋ ਗਈ ਕਾਲੀ, ਤੇ ਹੁਣ ਆਪਾਂ ਗੈਸ ਨੂੰ ਬੰਦ ਕਰ ਦਿੰਨੇ ਆ। ਇਹ ਦੋਨੇ ਚੀਜ਼ਾਂ ਦਾ ਆਪਾਂ ਨੇ ਦੇਖੋ ਜੀ, ਕਲੌਂਜੀ ਤਾਂ ਵੈਸੇ ਵੀ ਕਾਲੀ ਸੀਗੀ ਤੇ ਹਲਦੀ ਨੂੰ ਆਪਾਂ ਨੇ ਬਿਲਕੁਲ ਕਾਲੀ ਕਰ ਲਿਆ, ਤੇ ਇਹਦਾ ਕਲਰ ਚੇਂਜ ਕਰਨਾ ਹੈ ਆਪਾਂ ਨੇ। ਹੁਣ ਗੈਸ ਆਪਾਂ ਨੇ ਜੀ ਬੰਦ ਕਰਤਾ। ਕੜਾਹੀ ਆਪਣੀ ਬਿਲਕੁਲ ਗਰਮ ਆ, ਇਸ ਕਰਕੇ ਥੋੜ੍ਹੀ ਜਿਹੀ ਇਹ ਸੇਕ ਦੇ ਨਾਲ ਵੀ ਪੱਕ ਜਾਣੀ ਆ। ਦੇਖੋ ਜੀ, ਜਿਹੜੀਆਂ ਇਹ ਰੈਮਡੀ ਹੁੰਦੀਆਂ ਨਾ, ਇਹ ਇਹ ਆਪਾਂ ਵਾਲਾਂ ਦੇ ਉੱਤੇ ਲਗਾਵਾਂਗੇ ਤਾਂ ਕੋਈ ਨੁਕਸਾਨ ਵੀ ਨਹੀਂ ਹੈਗਾ, ਬਹੁਤ ਹੀ ਵਧੀਆ ਤਰੀਕਾ ਆ ਜੀ। ਲਓ ਜੀ, ਆਪਣਾ ਇਹ ਬਿਲਕੁਲ ਬਲੈਕ ਕਲਰ ਹੋ ਗਿਆ ਹਲਦੀ ਦਾ ਵੀ, ਤੇ ਹੁਣ ਆਪਾਂ ਨੇ ਗੈਸ ਬੰਦ ਕੀਤਾ ਹੋਇਆ ਤੇ ਇਹਨੂੰ ਆਪਾਂ ਠੰਡੀ ਕਰਕੇ ਥੋੜ੍ਹੀ ਜਿਹੀ ਪੀਸ ਲਾਂਗੇ।
ਦੇਖੋ ਜੀ, ਬਿਨਾਂ ਕੈਮੀਕਲ ਤੋਂ ਇਹ ਫ੍ਰੀ ਰੈਮਡੀ ਆ, ਤੇ ਜੇ ਤੁਸੀਂ ਕਹੋਗੇ ਵੀ ਨੈਚੁਰਲ ਆਪਣੇ ਵਾਲ ਕਾਲੇ ਹੋ ਜਾਣ, ਉਹ ਤਾਂ ਕਿਸੇ ਡਾਈ ਕੈਮੀਕਲ ਦੇ ਨਾਲ ਨਹੀਂ ਹੋ ਸਕਦੇ ਹੈਗੇ। ਜੇ ਇੱਕ ਦੋ ਵਾਰੀ ਆਪਾਂ ਵਾਲਾਂ ਨੂੰ ਵਾਸ਼ ਕਰ ਲੈਂਦੇ ਹਾਂ, ਉਸ ਤੋਂ ਬਾਅਦ ਫਿਰ ਦੇਖੋ ਜੀ ਆਪਣੇ ਵਾਲ ਚਿੱਟੇ ਹੋ ਜਾਂਦੇ ਆ। ਇਹਦੇ ਨਾਲੋਂ ਬਿਹਤਰ ਆ ਤੁਸੀਂ ਇਸ ਤਰੀਕੇ ਦੀਆਂ ਘਰੇ ਕੋਈ ਵੀ ਰੈਮਡੀ ਬਣਾ ਕੇ ਵਾਲਾਂ ਦੇ ਉੱਤੇ ਲਗਾ ਸਕਦੇ ਹੋ, ਠੀਕ ਹੈ ਜੀ। ਨਾਲੇ ਆਪਾਂ ਨੂੰ ਕੋਈ ਵਾਲਾਂ ਨੂੰ ਨੁਕਸਾਨ ਨਹੀਂ ਹੁੰਦਾ ਤੇ ਨਾਲੇ ਕੋਈ ਜ਼ਿਆਦਾ ਆਪਾਂ ਨੂੰ ਮਿਹਨਤ ਕਰਨ ਦੀ ਲੋੜ ਨਹੀਂ ਹੈਗੀ। ਬਹੁਤ ਹੀ ਵਧੀਆ ਤਰੀਕਾ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਤੁਸੀਂ ਸਾਡੇ ਚੈਨਲ ਨੂੰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬਰ ਜ਼ਰੂਰ ਕਰਕੇ ਜਾਇਆ ਕਰੋ ਜੀ। ਲੋ ਜੀ, ਇਹ ਜਿਹੜੀ ਆਪਣੀ ਰੈਮਡੀ ਬਣਾਈ ਆ ਬਿਲਕੁਲ ਹੋ ਗਈ ਠੰਡੀ, ਤੇ ਇਹਨੂੰ ਆਪਾਂ ਕਿਸੇ ਵੀ ਚੀਜ਼ ਦੇ ਵਿੱਚ ਪਾ ਕੇ ਇਹਨੂੰ ਪੀਸ ਲਾਂਗੇ, ਠੀਕ ਹੈ ਜੀ। ਲੋ ਜੀ, ਹੁਣ ਆਪਾਂ ਇਹਦੇ ਵਿੱਚ ਇਹਨੂੰ ਪਾ ਲੈਂਦੇ ਹਾਂ। ਜੇ ਹਲਕੀ ਜਿਹੀ ਗਰਮ ਹੋਊਗੀ ਨਾ, ਫਿਰ ਬਹੁਤ ਵਧੀਆ ਤਰੀਕੇ ਨਾਲ ਪੀਸੀ ਜਾਊਗੀ। ਲੋ ਜੀ, ਆਪਣੀ ਇਹ ਬਿਲਕੁਲ ਹੋ ਗਈ ਪੀਸ, ਜਿਹੜੀ ਕਲੌਂਜੀ ਤੇ ਹਲਦੀ ਸੀਗੀ। ਇਹਦੇ ਵਿੱਚ ਦੇਖੋ ਜੀ ਕਲੌਂਜੀ ਦੇ ਦਾਣੇ ਨਹੀਂ ਰਹਿਣੇ ਚਾਹੀਦੇ ਹੈਗੇ। ਚੰਗੀ ਤਰ੍ਹਾਂ ਨਾਲ ਇਹਨੂੰ ਤੁਸੀਂ ਪੀਸ ਲੈਣਾ ਵਾ, ਜਿਹੜੀ ਆਪਾਂ ਨੂੰ ਵਾਲਾਂ ਦੇ ਉੱਤੇ ਲਗਾਉਣ 'ਚ ਕੋਈ ਪ੍ਰੋਬਲਮ ਨਾ ਆਵੇ, ਠੀਕ ਹੈ ਜੀ। ਆਪਾਂ ਤੁਹਾਨੂੰ ਲਗਾ ਕੇ ਵੀ ਦਿਖਾਉਂਦੇ ਹਾਂ, ਠੀਕ ਹੈ ਜੀ। ਇਹਦੇ ਵਿੱਚ ਦੇਖੋ ਜੀ, ਤੁਸੀਂ ਚਾਹੇ ਹੁਣ ਕੋਈ ਵੀ ਤੇਲ ਮਿਕਸ ਕਰ ਸਕਦੇ ਹੋ, ਹਲਕਾ ਜਿਹਾ ਕਰਨਾ ਆ, ਜ਼ਿਆਦਾ ਨਹੀਂ, ਹਲਕਾ ਜਿਹਾ ਤੇਲ ਮਿਕਸ ਕਰ ਸਕਦੇ ਹੋ ਕੋਈ ਵੀ, ਜਾਂ ਐਰੋਵੈਲ ਜੈਲ ਵੀ ਮਿਕਸ ਕਰ ਸਕਦੇ ਹੋ। ਲਓ ਜੀ, ਆਪਾਂ ਤੁਹਾਨੂੰ ਪਹਿਲਾਂ ਨਾ ਲਗਾ ਕੇ ਦਿਖਾਉਂਦੇ ਹਾਂ। ਆਪਣੇ ਵਾਲ ਇਸ ਤਰੀਕੇ ਨਾਲ ਕਾਲੇ ਹੋ ਜਾਣੇ ਆ। ਲਓ ਜੀ, ਦੇਖੋ ਤੁਸੀਂ ਦੇਖ ਸਕਦੇ ਹੋ ਨਾ ਆਪਣੇ ਹੱਥ ਕਿੰਨੇ ਬਲੈਕ ਹੋ ਗਏ। ਜੇ ਵਾਲਾਂ ਦੇ ਉੱਤੇ ਤੁਸੀਂ ਲਗਾਓਗੇ ਨਾ ਤੇ ਵਾਲ ਵੀ ਤੁਹਾਡੇ ਇਸ ਤਰੀਕੇ ਨਾਲ ਹੀ ਬਲੈਕ ਹੋ ਜਾਣੇ ਆ। ਜਿਹੜੇ ਚਿੱਟੇ ਵਾਲ ਤੁਹਾਨੂੰ ਦਿਸ ਰਹੇ ਨੇ, ਉਹਨਾਂ ਤੇ ਤੁਸੀਂ ਇਸ ਤਰੀਕੇ ਨਾਲ ਹਲਕਾ ਹਲਕਾ ਲਗਾ ਕੇ ਉਸ ਤੋਂ ਬਾਅਦ ਤੁਸੀਂ ਪੰਜ ਮਿੰਟ ਲਗਾ ਕੇ ਛੱਡ ਦਿਓ ਤੇ ਉਸ ਤੋਂ ਬਾਅਦ ਕੱਪੜੇ ਦੇ ਨਾਲ ਸਾਫ਼ ਕਰ ਲਓ ਤੇ ਬਹੁਤ ਹੀ ਵਧੀਆ ਤਰੀਕੇ ਨਾਲ ਇਹ ਤੁਹਾਡੇ ਵਾਲ ਦੇਖੋ ਜੀ, ਇੱਕ ਵਾਰੀ ਲਗਾਓਗੇ ਨਾ ਤੁਸੀਂ, ਪੂਰਾ ਇੱਕ ਹਫ਼ਤਾ ਤਾਂ ਤੁਹਾਡੇ ਐਨ ਵਧੀਆ ਵਾਲ ਕਾਲੇ ਰਹਿਣਗੇ, ਠੀਕ ਹੈ ਜੀ। ਤੇ ਇਹਦੇ ਵਿੱਚ ਤੁਸੀਂ ਹਲਕਾ ਜਿਹਾ ਕੋਈ ਵੀ ਚੀਜ਼ ਮਿਕਸ ਕਰ ਸਕਦੇ ਹੋ। ਇਹ ਆਪਣੇ ਇਹਦੇ ਵਿੱਚ ਹਜੇ ਕੋਈ ਚੀਜ਼ ਮਿਕਸ ਨਹੀਂ ਕੀਤੀ ਹੈਗੀ। ਤੁਸੀਂ ਹਲਕਾ ਜਿਹਾ ਕੋਈ ਵੀ ਤੇਲ ਵਗੈਰਾ ਜਿਵੇਂ ਦੋ ਤਿੰਨ ਡਰੋਪ ਹੀ ਪਾਉਣੇ ਆ, ਜੇ ਥੋੜ੍ਹੀ ਜਿਹੀ ਤੁਸੀਂ ਇਹਦੇ ਵਿੱਚੋਂ ਇੱਕ ਚਮਚਾ ਲੈਣਾ ਆ। ਇਹ ਜਿਹੜੀ ਆਪਾਂ ਰੈਮਡੀ ਤਿਆਰ ਕੀਤੀ ਆ, ਉਹਦੇ ਵਿੱਚ ਤੁਸੀਂ ਇੱਕ ਦੋ ਹੀ ਡਰੋਪ ਪਾਉਣੇ ਆ, ਫਿਰ ਤੁਹਾਡੇ ਵਾਲ ਬਿਲਕੁਲ ਦੇਖੋ ਤੁਸੀਂ ਕਿੰਨੇ ਕਾਲੇ ਹੋਣਗੇ। ਤੇ ਹੁਣ ਇਹ ਆਪਾਂ ਪਾਣੀ ਦੇ ਨਾਲ ਵੀ ਤੁਹਾਨੂੰ ਸਾਫ਼ ਕਰਕੇ ਦਿਖਾਉਂਦੇ ਆ, ਪਾਣੀ ਦੇ ਵਿੱਚ ਡਿੱਪ ਕਰਕੇ ਦਿਖਾਵਾਂਗੇ, ਬਿਲਕੁਲ ਨਹੀਂ ਇਹ ਆਪਣਾ ਬਲੈਕ ਕਲਰ ਲਹਿਣਾ। ਲੋ ਜੀ, ਆਪਣੇ ਇੱਥੇ ਲਿਆ ਪਾਣੀ, ਪਾਣੀ ਦੇ ਵਿੱਚ ਆਪਾਂ ਡਿੱਪ ਕਰਕੇ ਦਿਖਾਉਂਦੇ ਹਾਂ ਤੁਹਾਨੂੰ।
ਲਓ ਜੀ, ਬਿਲਕੁਲ ਪਾਣੀ ਦੇ ਵਿੱਚ ਡਿਪ ਕੀਤੇ ਤੇ ਆਪਣੇ ਬਿਲਕੁਲ ਵੀ ਇਹ ਕਲਰ ਨਹੀਂ ਉਤਰ ਰਿਹਾ ਹੈਗਾ, ਤੁਸੀਂ ਦੇਖ ਸਕਦੇ ਹੋ। ਜਿਉਂ-ਜਿਉਂ ਆਪਾਂ ਇਹਨੂੰ ਦੇਖੋ ਜੀ ਮਿਕਸ ਕਰੀ ਜਾਂਦੇ ਆ, ਉਸ ਤੋਂ ਜ਼ਿਆਦਾ ਇਹ ਆਪਣਾ ਬਲੈਕ ਹੋਈ ਜਾਂਦਾ ਵਾ। ਬਿਲਕੁਲ ਨਹੀਂ ਦੇਖੋ ਜੀ ਉਤਰ ਰਿਹਾ ਹੈਗਾ। ਇਸ ਤਰੀਕੇ ਨਾਲ ਤੁਸੀਂ ਇਹਨਾਂ ਨੂੰ ਵਾਲਾਂ ਦੇ ਉੱਤੇ ਲਗਾਓ ਤੇ ਬਹੁਤ ਹੀ ਵਧੀਆ ਤਰੀਕਾ ਹੈ ਜੀ। ਜਿਹੜੀਆਂ ਇਹ ਆਪਾਂ ਰੈਮਡੀਆਂ ਘਰੇ ਤਿਆਰ ਕਰਦੇ ਹਾਂ, ਇਹ ਦੇਖੋ ਜੀ ਆਪਣੇ ਵਾਲਾਂ ਨੂੰ ਨੁਕਸਾਨ ਵੀ ਨਹੀਂ ਪਹੁੰਚਾਉਂਦੀਆਂ ਹੈਗੀਆਂ। ਕਿਹੋ ਜਿਹੀ ਸਾਡੀ ਇਹ ਵੀਡੀਓ ਲੱਗੀ, ਵਧੀਆ ਲੱਗੀ ਤਾਂ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਤੇ ਬਹੁਤ ਹੀ ਵਧੀਆ ਤਰੀਕਾ ਸੀਗਾ ਜੀ ਚਿੱਟੇ ਵਾਲਾਂ ਨੂੰ ਕਾਲੇ ਕਰਨ ਦਾ। ਤੇ ਚਲੋ ਆਪਾਂ ਜੀ ਕਿਸੇ ਨਵੀਂ ਵੀਡੀਓ ਦੇ ਨਾਲ ਮਿਲਦੇ ਹਾਂ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।